ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਕੁਝ ਦਿਨ ਪਹਿਲਾਂ ਇਹ ਬਜ਼ੁਰਗ ਜੀ ਆਏ ਸੀ ਆਪਣੇ ਕੋਲੇ ਜੰਡੋ ਕੀ ਸਰਹਾਲੀ ਤੋਂ, ਤੇ ਅਫਸੋਸ ਕਿ ਸਾਡਾ ਫੋਨ ਚੋਰੀ ਹੋਣ ਕਾਰਨ ਇਹਨਾਂ ਦੀ ਜਿਹੜੀ ਆਵਾਜ਼ ਤੁਹਾਡੇ ਤੱਕ ਨਹੀਂ ਪਹੁੰਚਾਈ ਗਈ। ਤੇ ਹੁਣ ਨਵਾਂ ਹੀ ਇਹਨਾਂ ਦੇ ਨਾਲ ਭਾਣਾ ਵਰਤ ਗਿਆ ਜੀ। ਵਿਚਾਰੇ ਝੋਨਾ ਲਾ ਕੇ ਆਏ ਸੀ ਤੇ ਝੋਨੇ ਵਾਲਿਆਂ ਦੇ ਕੋਲੋਂ 5000 ਰੁਪਇਆ ਲਿਆਂਦਾ ਤੇ ਇਹਨਾਂ ਨੂੰ ਵੀ ਰਾਹ ਦੇ ਵਿੱਚ ਜੀ ਬੰਦੇ ਪੈ ਗਏ। ਤੇ ਬਜ਼ੁਰਗ ਦੱਸਦੇ ਆ ਕਿ 5000 ਰੁਪਇਆ ਹੀ ਖੋਹ ਕੇ ਲੈ ਗਏ ਜੀ, ਮਾਰ ਕੇ ਗਏ।
ਆਹ ਦਸਤਾ ਕਹੀ ਦਾ।
ਇਹ ਤੇ ਦਸਤਾ ਕਹਿੰਦੇ ਮਾਰਿਆ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ, ਤੁਸੀਂ ਨਸ਼ਾ ਲਾਇਆ ਨਾ ਆਪਣੀ ਲੋੜ ਨੂੰ, ਕਿਸੇ ਨੇ ਤੁਹਾਨੂੰ ਨਹੀਂ ਆਖਿਆ ਤੁਸੀਂ ਨਸ਼ਾ ਨਾ ਲਾਓ, ਪਰ ਤੁਸੀਂ ਸ਼ਰਮ ਤੇ ਕਰ ਲਓ ਯਾਰ, ਇਹੋ ਜਿਹੇ ਬਜ਼ੁਰਗਾਂ ਤੇ ਵਾਰ ਕਰਦੇ ਜੋ। ਜੇ ਤੁਸੀਂ ਲੁੱਟ ਕੇ ਦਾਨੀ ਨੂੰ ਲੁੱਟੋ, ਕਿ ਸਮਗਲਰ ਨੂੰ ਲੁੱਟੋ, ਕਿ ਦੋ ਨੰਬਰ ਵਾਲੇ ਧੰਦੇ ਕਰਨ ਨੂੰ ਲੁੱਟੋ, ਤੁਸੀਂ ਇਹਨਾਂ ਗਰੀਬਾਂ ਨੂੰ ਕਿਉਂ ਲੁੱਟਦੇ ਆ ਯਾਰ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਨਸ਼ਾ ਪੂਰਾ ਕਰਨਾ ਕਿ ਚੰਗੇ ਭਲੇ ਬੰਦੇ ਤੇ ਗਲ ਪਾਓ? ਇਹ ਬਜ਼ੁਰਗ ਵਿਚਾਰਾ ਬੱਚੀਆਂ ਆਪਣੀਆਂ, ਕੋਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਹਾਡਾ ਮਾਂ ਪਿਓ ਘਰੇ ਨਹੀਂ ਹੈਗਾ। ਸੋ ਵੀਰੋ, ਵੀ ਆਪਾਂ ਬਾਬਾ ਜੀ ਤੁਹਾਨੂੰ ਇੱਕ ਰੇਹੜੀ ਲਿਆ ਕੇ ਦਿੰਦੇ ਆ ਤੇ ਥੋੜ੍ਹੀ ਸਬਜ਼ੀ ਪਾ ਦਾਂਗੇ ਤੇ ਤੁਸੀਂ ਆਪਣਾ ਕਾਰੋਬਾਰ ਚਲਾ ਲਿਓ। ਸੋ ਮੇਰੀ ਹੁਣ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦਾ ਜਿਹੜਾ ਥੋੜ੍ਹਾ ਜਿਹਾ ਕਾਰੋਬਾਰ ਜਿਹੜਾ ਸ਼ੁਰੂ ਕਰਾ ਦਈਏ ਤੇ ਕਾਰੋਬਾਰ ਵਾਸਤੇ ਤੁਸੀਂ ਸਹਿਯੋਗ ਦਿਓ ਸਾਨੂੰ, ਕਿਉਂਕਿ ਇਹਨਾਂ ਦਾ ਕਾਰੋਬਾਰ, ਇਹਨਾਂ ਨੂੰ ਰੇਹੜੀ ਪਾ ਦਾਂਗੇ, ਰੇਹੜੀ ਪਾ ਕੇ ਆਪਣਾ, ਕਿਉਂ ਬਾਬਾ ਜੀ, ਸਬਜ਼ੀ ਭਾਜੀ ਤੁਸੀਂ ਚਲਾ ਲਿਓ, ਹਨਾ? ਕਿਉਂ ਬਲਕਾਰ ਬਾਬਾ ਜੀ?
ਚੜ੍ਹਦੀ ਕਲਾ ਜੀ।
ਕਿਉਂਕਿ ਸਬਜ਼ੀ ਚਲਾਉਣ ਦੇ ਨਾਲ ਆਪਣਾ ਜਿਹੜਾ ਵਾ
ਆਹੋ।
ਤੇ ਇੱਕ ਰੇਹੜੀ ਜਿਹੜੀ ਆ ਉਹ 10, 12, 15 ਹਜ਼ਾਰ ਦਾ ਖਰਚਾ ਵਾ। ਤੇ ਸੋ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਹਿਯੋਗ ਕਰਿਓ ਤੇ ਆਪਾਂ ਜਿਹੜਾ ਬਾਬਾ ਜੀ ਉਹਨਾਂ ਨੂੰ ਕਾਰੋਬਾਰ ਕਰ ਦਈਏ। ਤੇ ਉਹਨਾਂ ਨੂੰ ਦੁਬਾਰਾ ਫੇਰ ਲਾਹਨਤਾਂ ਵਾ ਸਾਡੇ ਵੱਲੋਂ ਵੀ ਕਿ ਤੁਸੀਂ ਮਾੜੀ ਮੋਟੀ ਸ਼ਰਮ ਕਰ ਲਓ ਯਾਰ। ਤੁਸੀਂ ਜੇ ਲੋਕਾਂ ਨੂੰ ਲੁੱਟੋ ਯਾਰ, ਕਿ ਦਾਨੇ ਬੰਦੇ ਨੂੰ ਲੁੱਟੋ, ਕਿ ਦੋ ਨੰਬਰੀ ਨੂੰ ਲੁੱਟੋ, ਇਹਨਾਂ ਬਜ਼ੁਰਗਾਂ ਗਰੀਬਾਂ ਨੂੰ ਕਿਉਂ ਲੁੱਟਦੇ ਆ ਯਾਰ ਤੁਸੀਂ? ਕੋਈ ਦਰਗਾਹ 'ਚ ਲੇਖਾ ਦੇਣਾ ਪਊ।
ਸ਼ਰਾਬ ਦਾ ਨਹੀਂ, ਪਿਆਲੇ ਦਾ ਨਹੀਂ, ਕੋਈ ਗੋਲੀ ਨਹੀਂ, ਕੋਈ ਗੱਟਾ ਨਹੀਂ।
ਕੋਈ ਨਹੀਂ ਬਾਬਾ, ਦਰਗਾਹ 'ਚ ਲੇਖਾ ਦੇਣਾ ਪੈਂਦਾ ਵਾ।
ਉਹ ਤੇ ਫੇਰ ਦੇਣਾ ਹੀ ਪੈਣਾ।
ਸੋ ਵੀਰੋ, ਅੱਛਾ।
ਗੁੱਟ ਨਹੀਂ ਸਿੱਧਾ ਹੁੰਦਾ ਮੇਰਾ। ਇੱਥੇ ਮਾਰਿਆ।
ਇੱਥੇ ਮਾਰਿਆ?
ਹਾਂ, ਹੁਣ ਤਾਂ ਸੋਜ ਲੱਥੀ ਆ, ਇੱਥੇ ਹੀ।
ਅੱਛਾ। ਤਰਸ ਖਾਇਆ ਕਰੋ ਯਾਰ। ਧੌਣ 'ਚ ਮਾਰਿਆ?
ਆ ਮੋਹਰਾ ਹੀ ਮਾਰਿਆ, ਧੌਣ ਪੀੜ ਕਰਦੀ, ਉਹ ਵੀ ਮੈਂ ਤੇਲ ਤੂਲ ਜਾ ਕੇ ਤੱਤਾ ਕਰਕੇ।
ਕੱਲ੍ਹ ਮਾਰਿਆ, ਕੱਲ੍ਹ?
ਨਹੀਂ, ਪਰਸੋਂ ਰਾਤ ਦੀ ਗੱਲ ਹੈ, ਰਾਤ ਹਨੇਰੇ ਨਾ। ਉਹ ਬਾਬਾ ਜੀ, ਮੈਨੂੰ ਪਤਾ ਹੁੰਦਾ ਵੀ ਮੇਰੇ ਨਾਲ ਵਾਕਾ ਹੋਣਾ ਤੇ ਮੈਂ ਡਾਂਡੇ ਮੁੰਡੇ ਆਈ ਨਾ, ਮੈਂ ਕਿਹੜਾ ਸੰਦ ਸੀ ਵੀ ਮੈਂ ਸੰਦ ਤੇ ਆਉਣਾ ਸੀ ਜ਼ਰੂਰੀ।
ਬਿਲਕੁਲ। ਸ਼ਰਮ ਕਰਿਆ ਕਰੋ ਯਾਰ, ਬਜ਼ੁਰਗਾਂ ਨੂੰ, ਗਰੀਬਾਂ ਨੂੰ ਲੁੱਟਦੇ ਆ ਤੁਸੀਂ, ਦਿਹਾੜੀਦਾਰਾਂ ਨੂੰ ਲੁੱਟਦੇ ਆ। ਤੇ ਸੋ ਲਾਹਨਤਾਂ ਸਾਡੇ ਨੇ ਲੁੱਟ ਲਿਆ। ਗਰੀਬਾਂ ਨੂੰ ਲੁੱਟ ਕੇ ਤੇ ਤੁਸੀਂ ਯਾਰ ਕੀ ਸਾਬਤ ਕਰਨਾ ਚਾਹੁੰਦੇ ਜੋ? ਸੋ ਵੀਰੋ, ਆਪਾਂ ਇਹਨਾਂ ਦੀ ਬਜ਼ੁਰਗਾਂ ਦੀ ਮਦਦ ਕਰੀਏ ਹੁਣ ਰਲ ਮਿਲ ਕੇ। ਇਹ ਤਾਂ ਨੰਗੇ ਪੈਰੀਂ ਆਏ ਸੀ ਵਿਚਾਰੇ, ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ ਕੋਲੇ। ਆਹ ਤਾਂ ਹੁਣ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਇਹਨਾਂ ਦਾ ਹੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ ਤੇ ਇਹਨਾਂ ਦੇ ਨਾਲ ਸਹਿਯੋਗ ਕਰੀਏ ਤੇ ਇਹਨਾਂ ਨੂੰ ਕਾਰੋਬਾਰ ਖੋਲ੍ਹ ਦਈਏ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।